ਬڑا ਇਤਿਹਾਸਿਕ ਦਿਨ ਹੈ ਜਦੋਂ ਇੱਕ ਇਹੋ ਜੀ ਸਕੀਮ ਜਾਂ ਇਹੋ ਜੀ ਸਹੂਲਤ ਕਹਿ ਲੋ ਇਹਨੂੰ ਜਿਹੜੀ ਹਰ ਇੱਕ ਕਰ ਨਾਲ ਜੁੜੀ ਹੋਈ ਹੈ ਔਰ ਮਿਲ ਵੀ ਹਰ ਇੱਕ ਕਰ ਨੂੰ ਹੀ ਰਹੀ ਹੈ ਇਹਦੇ ਚ ਕੋਈ ਕਰ ਛੱਡਿਆ ਨਹੀਂ ਇਹਦੇ ਚ ਕੋਈ ਹਰਾ ਕਾਰਡ ਨੀਲਾ ਕਾਰਡ ਪੀਲਾ ਕਾਰਡ ਨਹੀਂ ਸੇਤ ਜਿਹੜੀ ਹੈ ਪ੍ਰਮਾਤਮਾ ਦੇ ਹੱਥ ਹੈ ਪਹਿਲਾਂ ਤਾਂ ਦੁਆ ਕਰਦੇ ਆਂ ਅਰਦਾਸ ਕਰਦੇ ਆਂ ਕਿ ਤੰਦਰੁਸਤ ਰਹਿਣ ਸਾਡੇ ਪੰਜਾਬੀ ਸਾਰੇ ਪਰ ਜੇ ਕੋਈ ਦਿੱਕਤ ਆ ਜੇ ਤਾਂ ਉਹਨਾਂ ਕੋਲੇ ਇੰਨੀ ਕੁ ਤਾਂ ਹਿੰਮਤ ਉਹਨਾਂ ਦੀ ਜੇਬ ਦਾ ਜਿਹੜਾ ਇੰਨਾ ਕੁ ਤਾਂ ਖਰਚਾ ਜਿਹੜਾ ਉਹਨਾਂ ਨੂੰ ਇਹ ਹੋਵੇ ਕਿ ਕੋਈ ਨਹੀਂ ਕੋਈ ਤਾਂ ਹੈਗਾ ਸਾਡੇ ਲਈ ਫਿਰ ਜਿਹੜਾ ਸਾਨੂੰ ਇਸ ਬਿਮਾਰੀ ਚੋਂ ਕੱਢ ਲੂਗਾ ਜਾਂ ਕੋਈ ਪੈਸੇ ਦੀ ਚਿੰਤਾ ਨਹੀਂ ਹੋਣੀ ਚਾਹੀਦੀ ਮੈਂ ਬਹੁਤ ਸਾਰੇ ਘਰਾਂ ਨੂੰ ਕਿਉਂਕਿ ਮੈਂ ਕਲਾਕਾਰੀ ਜੀਵਨ ਚ ਵੀ ਵੈਸੇ ਵੀ ਮਾਲਵੇ ਦੇ ਪਿੰਡਾਂ ਚ ਜਿਹੜੇ ਜੰਮੇ ਹੁੰਦੇ ਆ ਉਹਨਾਂ ਨੂੰ ਰਿਸ਼ਤੇਦਾਰੀਆਂ ਦੋਸਤਾਂ ਮਿੱਤਰਾਂ ਸਾਰਾ ਪਤਾ ਹੀ ਰਹਿੰਦਾ ਹੈ ਮੈਂ ਬਹੁਤ ਸਾਰੇ ਘਰਾਂ ਨੂੰ ਜਾਣਦਾ ਸੀ ਜਿੱਥੇ ਬਜ਼ੁਰਗ ਜਿਹੜੇ ਨੇ ਚਾਹੇ ਦਾਦਾ ਜੀ ਹੈ ਚਾਹੇ ਪਿਤਾ ਜੀ ਹੈ ਚਾਹੇ ਦਾਦੀ ਜੀ ਹੈ ਚਾਹੇ ਮਾਂ ਹੈ ਤੇ ਕੋਈ ਬਿਮਾਰੀ ਹੋ ਗਈ ਤਾਂ ਉਹ ਆਪ ਕਹਿ ਦਿੰਦੇ ਸੀ ਕਿ ਮੇਰਾ ਇਲਾਜ ਨਾ ਕਰਾਇਓ ਕਿਉਂਕਿ ਜੇ ਮੇਰਾ ਇਲਾਜ ਕਰਾਉਣ ਦੇ ਚੱਕਰਾਂ ਚ ਪੈ ਗਏ ਜਿਹੜੀ 2 ਬਿੱਗੇ ਜ਼ਮੀਨ ਹੈ ਜਿਹੜੀ ਕਿਲਾ ਜ਼ਮੀਨ ਹੈ ਦਾ ਜਿੰਨੀ ਵੀ ਆਪਣੀ ਹੈਗੀ ਹੈ ਛੋਟੀ ਮੋਟੀ ਪ੍ਰਾਪਰਟੀ ਪਰਿਵਾਰ ਵਾਸਤੇ ਉਹ ਵਿਕ ਜੂਗੀ ਇਲਾਜ ਮਹਿੰਗਾ ਹੈ ਤੇ ਮੈਂ ਬਹੁਤ ਸਾਰੇ ਘਰ ਮੌਤ ਨੂੰ ਉਡੀਕਦੇ ਦੇਖੇ ਕਿ ਬਜ਼ੁਰਗ ਜਿਹੜੇ ਨੇ ਉਹ ਕਹਿੰਦੇ ਜਿੱਦੇ ਮੇਰਾ ਸਾਹ ਮੁੱਕ ਗੇ ਮੇਰਾ ਸੰਸਕਾਰ ਕਰ ਦਿਓ ਬਸ ਬਾਕੀ ਵੇਟ ਕਰ ਲਓ ਤੁਸੀਂ ਮੰਝਿਆ ਨਾ ਜੁੜ ਗਏ ਮਤਲਬ ਪੈਸੇ ਐ ਨਹੀਂ ਪਰਿਵਾਰ ਕੋਲੇ ਜੇ ਲੈ ਕੇ ਜਾਣਗੇ ਹਸਪਤਾਲ ਚ ਬਜ਼ੁਰਗ ਨੇ ਤਾਂ ਜਾਣਾ ਹੀ ਜਾਣਾ ਹੈ ਨਾਲ ਸਾਰਾ ਟੱਬਰ ਜਾਊਗਾ ਜਿਸ ਤਰ੍ਹਾਂ ਡਾਕਟਰ ਸਾਹਿਬ ਕਹ ਰਹੇ ਸੀ ਬਲਵੇਸੀ ਕਿ ਨਾਲ ਉਹ ਕਰ ਜਾ ਦੇ ਜਾਂਦਾ ਹੈ ਉਹ ਫਿਰ ਜਿਉਂਦੇ ਹੀ ਮਰ ਜਾਂਦੇ ਆ ਜੀ ਨਾ ਜਿਉਂਦਿਆਂ ਚ ਨਾ ਮਰਦਿਆਂ ਚ ਉਹ ਕਿਸੇ ਪਾਸੇ ਨਹੀਂ ਹੁੰਦੇ ਸੋ ਇਸ ਕਰਕੇ ਮੈਂ ਬਹੁਤ ਸਾਰੇ ਘਰ ਬਿਮਾਰੀਆਂ ਨਾਲ ਖਤਮ ਹੁੰਦੇ ਜਾਂ ਬਿਮਾਰੀਆਂ ਦੇ ਅੱਗੇ ਹੱਥ ਖੜੇ ਕਰਦੇ ਦੇਖਿਆ ਮੈਂ ਸੋ ਹੁਣ ਉਹ ਪਾਸਟ ਹੋ ਗਿਆ ਹੁਣ ਉਹ ਗੱਲਾਂ ਭੁੱਲ ਜਾਓ ਹੁਣ ਕੋਈ ਵੀ ਪੰਜਾਬ ਦਾ ਵਸਨੀਕ ਜਿਹੜਾ ਹੈ ਉਹ ਇਹ ਨਹੀਂ ਕਹੂਗਾ ਕਿ ਮੇਰਾ ਇਲਾਜ ਨਾ ਕਰਾਓ ਉਹ ਚਾਹੇ ਆਪ ਚਲਾ ਜਾਵੇ ਆਧਾਰ ਕਾਰਡ ਲੈ ਜਾਏ ਜਿਹੜਾ ਵੀ ਉਹਨੂੰ ਕੋਈ ਬਿਮਾਰੀ ਹੈ ਜਾਂ ਕੋਈ ਇਲਾਜ ਹੈ ਉਹ ਇੱਕ ਵਾਰੀ ਹਸਪਤਾਲ ਪਹੁੰਚ ਜਾਏ ਅੱਗੇ ਹਸਪਤਾਲ ਦੀ ਜ਼ਿੰਮੇਵਾਰੀ ਹੈ ਕਿ ਉਹਨੂੰ ਠੀਕ ਠਾਕ ਕਰਕੇ ਭੇਜਣਾ ਉਹ ਜਿੰਦੋਂ ਮਰਜ਼ੀ ਆਜੇ ਕੋਈ ਪੈਸਾ ਨਹੀਂ ਹਿਸਾਬ ਕਿਤਾਬ ਸਾਰਾ ਸਰਕਾਰ ਕਰੂਗੀ ਹਸਪਤਾਲ ਦਾ ਇਦੇ ਵਿੱਚ ਸਾਰੀਆਂ ਹੀ ਬਿਮਾਰੀਆਂ ਐ ਦੇ ਵਿੱਚ ਜਿਹੜੀਆਂ ਉਹਨਾਂ ਦਾ ਪੈਕੇਜ ਜਿਹੜੇ ਕਹਿੰਨੇ ਆਪਾਂ ਚਾਹੇ ਕਿਡਨੀ ਨਾਲ ਲੇਟੜਾ ਕੋਈ ਡਾਇਲਿਸਿਸ ਦਾ ਬਹੁਤ ਬਹੁਤ ਜ਼ਿਆਦਾ ਅੱਜਕੱਲ ਸਾਡੇ ਕੋਲ ਡਿਮਾਂਡ ਡਾਇਲਿਸਿਸ ਮਸ਼ੀਨਾਂ ਦੀ ਆ ਰਹੀ ਐ ਕਿਡਨੀ ਟ੍ਰਾਂਸਪਲੈਂਟ ਵੀ ਇਹਦੇ ਵਿੱਚ ਸ਼ਾਮਲ ਐ ਦਿਲ ਨਾਲ ਸੰਬੰਧਿਤ ਬਿਮਾਰੀਆਂ ਸਾਰੀਆਂ ਕੈਂਸਰ ਜਿਹੜਾ ਪੂਰੀ ਦੁਨੀਆ ਦੇ ਵਿੱਚ ਇੱਕ ਅਲਾਮਤ ਬਣਿਆ ਹੋਇਆ ਉਹਦਾ ਵੀ ਇਲਾਜ ਇਹਦੇ ਵਿੱਚ ਸ਼ਾਮਲ ਹੈ ਤੇ ਆਮ ਤੌਰ ਤੇ ਬਜ਼ੁਰਗਾਂ ਦੇ ਕਹਿੰਨੇ ਆ ਕਾ ਇਕਿ ਗੋਡੇ ਬਦਲਾ ਲਓ ਜੀ ਹਨਾ ਕਿਸ ਦਾ ਚੂੜਾ ਟੁੱਟ ਗਿਆ ਉਹ ਸਾਰਾ ਕੁਝ ਇਹਦੇ ਚ ਸ਼ਾਮਲ ਹੈ ਜੀ ਹੱਡੀਆਂ ਨਾਲ ਲੇਟਡ ਹਨਾ ਸੋ ਜੱਚਾ ਬੱਚਾ ਜਿਹੜਾ ਸਾਡਾ ਆਉਣ ਵਾਲੀ ਜਨਰੇਸ਼ਨ ਨੇ ਹਸਪਤਾਲ ਚ ਜਨਮ ਲੈਣਾ ਬਹੁਤ ਸਾਰੇ ਅੱਜ ਵੀ ਇਹ ਜੀ ਕੇ ਸਾਹਮਣੇ ਆਉਂਦੇ ਆ ਕਿ ਹਸਪਤਾਲ ਨਹੀਂ ਪਹੁੰਚ ਸਕੇ ਜਦ ਦਵਾਈਆਂ ਪ੍ਰੋਪਰ ਨਹੀਂ ਮਿਲੀਆਂ ਪੀੜਿਆ ਹੋ ਗਿਆ ਬੱਚਿਆਂ ਨੂੰ ਬੱਚੇ ਕੇਅਰ ਨਹੀਂ ਹੋ ਸਕੀ ਜਾਂ ਕੋਈ ਬਿਮਾਰੀ ਇਦਾਂ ਦੀ ਹੋਗੀ ਜਿਹੜੀ ਜੈਨੇਟਿਕ ਸੀ ਜਿਹੜੀ ਮਾਂ ਦੇ ਪੇਟ ਚ ਬਿਮਾਰੀ ਆਈ ਤੇ ਉਹਦਾ ਇਲਾਜ ਬਹੁਤ ਮਹਿੰਗਾ ਹੈ ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਐਗਜ਼ਾਮਪਲ ਆ ਸਾਡੇ ਕੋਲੇ ਆਉਂਦੀਆਂ ਹੁਣ ਉਹ ਇਦਾਂ ਦਾ ਤੁਹਾਨੂੰ ਕੋਈ ਖਬਰ ਸੁਣਨ ਨੂੰ ਮੈਂ ਨਹੀਂ ਮਿਲੂਗੀ ਇਹ ਕੋਈ ਇਦਾਂ ਨਹੀਂ ਹੈਗਾ ਕਿ ਕੋਈ ਇਹ ਪੋਲੀਟੀਕਲ ਅਨਾਉਂਸਮੈਂਟ ਹੈ ਅੱਜ ਜਿੰਨਾ ਬੰਦਿਆਂ ਨੇ ਰਜਿਸਟ੍ਰੇਸ਼ਨ ਕਰਾ ਲਈ ਤੇ ਅੱਜ ਤੋਂ ਸ਼ੁਰੂ ਹੋ ਜੂਗੀ ਰਜਿਸਟ੍ਰੇਸ਼ਨ ਨੰਬਰ ਮਿਲ ਜੂਗਾ ਰੱਬ ਨਾ ਕਰੇ ਪਰ ਲਗਦਾ ਫਿਰ ਮੈਂ ਤਾਂ ਅਰਦਾਸ ਕਰਦਾ ਕਿ ਕੋਈ ਲੋਡ ਪਵੇ ਪਰ ਜੇ ਕੱਲ ਨੂੰ ਹੀ ਪਰਸੋਂ ਨੂੰ ਲੋਡ ਪੈ ਜਾਏ ਰਜਿਸਟ੍ਰੇਸ਼ਨ ਨੰਬਰ ਤੇ ਆਧਾਰ ਕਾਰਡ ਲੈ ਜਿਓ ਉਹ ਰਜਿਸਟ੍ਰੇਸ਼ਨ ਨੰਬਰ ਤੇ ਅੱਜ ਹੀ ਅਪਡੇਟ ਹੋ ਜਾਊਗਾ ਜਿਨ੍ਹਾਂ ਜਿਨ੍ਹਾਂ ਨੇ ਅੱਜ ਰਜਿਸਟ੍ਰੇਸ਼ਨ ਕਰਾ ਲਈ ਤੇ ਇਹ ਦੁਨੀਆ ਦੇ ਵਿੱਚ ਐਦਾਂ ਦੀ ਸਕੀਮ ਹੈ ਨਹੀਂ ਜੀ